ਆਹ ਦੇਖੋ, ਇਹ ਹੈਗੀ ਹੈ ਗਲਿਟਰ ਹਾਈਲਾਈਟਰ।
ਓਕੇ ਬਾਈ।
ਇਹ 24 ਕਲਰ ਹੈ। ਤੁਹਾਨੂੰ ਕਿੰਨੇ ਦੀ ਪੈਣੀ? 80 ਰੁਪਏ ਦੀ।
ਇਹ ਯੂਜ਼ ਮੂੰਹ ਤੇ ਹੁੰਦੀ ਜਿਹੜੀ?
ਹਾਂ, ਫੇਸ ਤੇ ਯੂਜ਼ ਹੁੰਦੀ ਹੈ।
ਓਕੇ ਵੀਰੇ।
ਕਿੰਨੇ ਦੀ ਪੈਣੀ? 80 ਰੁਪਏ ਦੀ।
ਠੀਕ ਆ।
ਤੁਸੀਂ ਬਾਜ਼ਾਰੋਂ 400-500 ਰੁਪਏ ਦੀ ਲੈਂਦੇ ਹੋ। ਆਹ ਦੇਖੋ, ਆਹ ਫਾਊਂਡੇਸ਼ਨ ਆ, ਆਹ ਫੁੱਲ HD foundation ਹੈ। 300 ਰੁਪਏ MRP ਹੈ, 50 ਰੁਪਏ ਦੀ। ਇਹ BB cream ਹੈ।
ਓਕੇ।
ਠੀਕ ਹੈ ਜੀ, BB cream 300 ਰੁਪਏ MRP, 100 ਰੁਪਏ।
ਇਹ ਕਾਹਦੇ ਵਾਸਤੇ ਹੈ?
ਫੇਸ ਲਈ BB cream ਹੈ, ਡੇਲੀ ਯੂਜ਼। ਆ ਕਲਰਫੁਲ ਲਾਈਨਰ, ਆ ਦੇਖੋ ਕਲਰਫੁਲ ਲਾਈਨਰ।
ਹਾਂਜੀ।
ਕਿੰਨੇ ਦਾ ਪੈਣਾ? 80 ਰੁਪਏ ਦਾ, ਸੇਲ ਕਰੋ 30 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ। ਅੱਜ ਤੁਹਾਨੂੰ ਹੋਰ ਦਿਖਾਉਣਾ ਕਾਸਮੈਟਿਕ ਦਾ ਸਮਾਨ, ਕੰਪਨੀ ਦਾ ਸਮਾਨ ਹੋਊ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸਿੰਗਲ ਪੀਸ ਵੀ ਮਿਲੂ, ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਇਹ ਕੀ ਹੈ ਇਹ?
ਪ੍ਰਾਈਮਰ।
ਓਕੇ।
MRP check ਕਰੋ, 300 ਰੁਪਏ, 100 ਰੁਪਏ ਦਾ ਪੈਣਾ।
ਓਕੇ, ਕਾਹਦੇ ਯੂਜ਼ ਹੁੰਦਾ ਇਹ?
ਫੇਸ ਪ੍ਰਾਈਮਰ, ਫੇਸ ਲਈ ਯੂਜ਼ ਹੁੰਦਾ ਲੇਡੀਜ਼ ਦੇ।
Okay, okay.
ਠੀਕ ਹੈ ਨਾ? ਆਹ ਦੇਖੋ, ਇਹ BB cream ਹੈ।
ਓਕੇ।
ਠੀਕ ਹੈ ਜੀ, BB cream 300 ਰੁਪਏ MRP, 100 ਰੁਪਏ।
ਇਹ ਕਾਹਦੇ ਵਾਸਤੇ ਹੈ?
ਫੇਸ ਲਈ BB cream ਹੈ, ਡੇਲੀ ਯੂਜ਼।
Okay, okay.
ਹਾਂ, ਤੁਸੀਂ ਵਧੀਆ ਕੰਪਨੀ ਦੀ ਚੀਜ਼ ਯੂਜ਼ ਕਰੋ, ਹਨਾ?
ਹਾਂ।
ਆਹ ਦੇਖੋ, ਆਹ ਫਾਊਂਡੇਸ਼ਨ ਆ, ਆਹ ਫੁੱਲ HD foundation ਹੈ। 300 ਰੁਪਏ MRP ਹੈ, 50 ਰੁਪਏ ਦੀ।
ਓਕੇ।
ਠੀਕ ਹੋ ਗਿਆ। ਆਹ ਚੈੱਕ ਕਰੋ, 50 ਰੁਪਏ, ਫੁੱਲ HD, 300 MRP।
ਠੀਕ।
ਹਾਈਲਾਈਟਰ, ਫੇਸ ਪਾਊਡਰ, ਇਹ ਦੇਖੋ ਕਲਰ, ਆਹ ਕਲਰਫੁਲ ਲਾਈਨਰ, ਆਹ ਦੇਖੋ ਕਲਰਫੁਲ ਲਾਈਨਰ।
ਹਾਂਜੀ।
ਕਿੰਨੇ ਦਾ ਪੈਣਾ? 80 ਰੁਪਏ ਦਾ, ਸੇਲ ਕਰੋ 30 ਰੁਪਏ ਦਾ।
ਬੱਲੇ।
ਸਹੀ ਹੈ ਜੀ?
80 ਵਾਲਾ 30 ਦੇ।
ਹਾਂ, 80 ਵਾਲਾ 30 ਰੁਪਏ ਦਾ।
ਕੰਸੀਲਰ, ਕੰਸੀਲਰ ਕਿੱਥੇ ਰੱਖਿਆ?
ਇਹ ਦੇਖੋ ਆਪਣੇ ਕੋਲ ਸ਼ੈਡੋ। ਸਾਡੇ ਕੋਲ ਏਦਾਂ ਹੀ ਬੰਦ ਗੱਤੇ ਹੁੰਦੇ ਆ, ਖਾਨਿਆਂ 'ਚ ਆਪਾਂ ਘੱਟ ਹੀ ਲਾਈਦਾ ਮਾਲ। ਤੁਹਾਨੂੰ ਪਤਾ ਬੰਦ ਬੰਦ ਗੱਤੇ ਸੇਲ ਹੁੰਦੇ ਆ ਆਪਣੇ।
ਹਾਂ।
ਇਹ ਦੇਖੋ, ਇਹ ਦੇਖੋ, ਇਹ ਹੈਗੀ ਹੈ ਗਲਿਟਰ ਹਾਈਲਾਈਟਰ।
ਓਕੇ ਬਾਈ।
ਇਹ 24 ਕਲਰ ਹੈ।
ਓਕੇ।
24 ਕਲਰ ਹੈ, ਤੁਹਾਨੂੰ ਕਿੰਨੇ ਦੀ ਪੈਣੀ? 80 ਰੁਪਏ ਦੀ।
ਇਹ ਯੂਜ਼ ਮੂੰਹ ਤੇ ਹੁੰਦੀ ਜਿਹੜੀ?
ਹਾਂ, ਫੇਸ ਤੇ ਯੂਜ਼ ਹੁੰਦੀ ਹੈ।
ਓਕੇ।
ਇਹਦੇ ਨਾਲ ਬਰਸ਼ ਵੀ ਹੈਗੇ ਆ, ਦੇਖੋ ਪੂਰੀ ਸ਼ੈਡੋ ਹੈ।
ਓਕੇ ਵੀਰੇ।
ਕਿੰਨੇ ਦੀ ਪੈਣੀ? 80 ਰੁਪਏ ਦੀ।
ਠੀਕ ਆ।
ਤੁਸੀਂ ਬਾਜ਼ਾਰੋਂ 400-500 ਰੁਪਏ ਦੀ ਲੈਂਦੇ ਹੋ।
ਓਕੇ ਭਰਾ।
ਠੀਕ ਹੈ ਜੀ।
ਹਾਂ ਹਾਂ।
ਛੋਟੂ, ਇਹ ਪੈਕ ਕਰ। ਆਹ ਦੇਖੋ, ਨੇਲ ਰਿਮੂਵਰ, ਵੀਟ, ਸਾਰਾ ਕੁਛ A to Z ਢੇਰ ਲੱਗਾ ਪਿਆ। ਆਹ ਲੈਂਸ ਵੀ ਆਏ ਆਪਣੇ ਕੋਲ। ਆਹ ਦੇਖੋ, ਤੁਸੀਂ ਇੱਕ ਲੈਂਸ ਮਾਰਕੀਟ ਤੋਂ 500 ਰੁਪਏ ਦਾ ਲੈਂਦੇ ਹੋ। ਇਹ ਪੰਜ ਲੈਂਸ ਨੇ, ਪੰਜ ਸੈੱਟ ਨੇ ਇਹਦੇ 'ਚ, ਤੁਹਾਨੂੰ 300 ਰੁਪਏ ਦਾ ਪੂਰਾ ਸੈੱਟ, ਪੰਜ ਪੀਸ।
ਪੂਰਾ ਡੱਬਾ ਹੀ।
ਹਾਂ, 300 ਰੁਪਏ ਦੀ ਪੂਰੀ ਡੱਬੀ।
ਔਰ ਕੰਪਨੀ ਦੀ ਹੈ।
ਡਿਫਰੈਂਟ ਡਿਫਰੈਂਟ ਕਲਰ ਹੋਣਗੇ।
ਹਾਂ, ਤੁਸੀਂ 500 ਰੁਪਏ ਦਾ ਇੱਕ ਲੈਂਸ ਸੇਲ ਕਰਨਾ।
ਠੀਕ ਹੈ।
300 ਰੁਪਏ ਦੀ ਤੁਹਾਨੂੰ ਪੰਜ ਲੈਂਸ ਮਿਲਣਗੇ।
ਠੀਕ ਹੈ ਬਾਈ।
300 ਲੈ ਕੇ ਤੁਸੀਂ ਲੈਂਸ ਭਾਵੇਂ 100 ਰੁਪਏ ਸੇਲ ਕਰੋ, 500 ਰੁਪਏ ਡੱਬੀ ਸੇਲ ਹੋ ਜਾਂਦੀ ਹੈ।
ਓਕੇ ਬਾਈ।
ਫੁੱਲ ਕਮਾਈ ਹੋਏਗੀ ਤੁਹਾਨੂੰ।
ਠੀਕ ਹੈ ਬਾਈ, ਠੀਕ ਹੈ।
40 ਰੁਪਏ ਆ ਭਾਜੀ ਰੇਟ ਪੁੱਛ ਰਹੇ ਆ। ਆ 200 ਰੁਪਏ MRP, 40 ਰੁਪਏ ਦਾ face wash.
Clean and clear the we face wash.
100 ਰੁਪਏ ਦਾ ਸਿਰਫ। ਦੇ ਦੇ ਸ਼ੇਰ, ਨਾਲ ਦੀ ਦੁਕਾਨ ਤੇ ਪਿਆ। ਆ ਦੇਖੋ, ਆ ਨੇਲਸ ਆ, ਆ ਸੰਦੂਰ ਹੈ ਜੀ। ਕਿੰਨੇ ਦਾ ਪੈਣਾ? 5 ਰੁਪਏ ਦਾ ਸੰਦੂਰ ਲਿਕੁਇਡ। ਠੀਕ ਹੈ ਜੀ।
ਓਕੇ ਬਾਈ।
ਹਾਂ, ਆ ਨੇਲਸ ਆਏ ਆ। ਆ ਨੇਲਸ ਕਿੰਨੇ ਦੇ ਪੈਣੇ? 50-50 ਰੁਪਏ। 50 ਰੁਪਏ ਦੇ ਨੇਲਸ।
ਠੀਕ ਹੈ ਬਾਈ।
ਲੈ ਜਾਓ।
ਵੈਸੇ ਮਹਿੰਗੇ ਹੋਣਗੇ ਨਾ ਬਾਹਰ ਤਾਂ ਹਨਾ?
ਹਾਂ, ਆ ਦੇਖੋ, ਬੇਬੀ ਕਾਜਲ ਆ ਗਿਆ। ਆ ਬੱਚਿਆਂ ਵਾਲਾ ਕੱਜਲ ਹੈ, 120 ਰੁਪਏ ਦਾ ਡੱਬਾ।
ਓਕੇ ਬਾਈ।
3-4 ਰੁਪਏ ਦਾ ਪੈਂਦਾ ਹੈ, 15 ਰੁਪਏ MRP, ਤੁਸੀਂ 3-4 ਰੁਪਏ ਦਾ ਲੈ ਕੇ 10 ਰੁਪਏ ਸੇਲ ਕਰ ਦਿਓ।
ਓਕੇ ਬਾਈ।
ਠੀਕ ਹੈ ਜੀ।
ਹਾਂ ਹਾਂ।